ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕਿਸਾਨ ਵੀਰੋ, ਆਹ ਇੱਕ ਟੂਲ ਸੀਗਾ ਮੇਰੇ ਕੋਲ ਕਾਫੀ ਸਮੇਂ ਪਹਿਲਾਂ ਦਾ, ਯੂਨੀਵਰਸਿਟੀ ਮੇਲੇ ਤੋਂ ਲਿਆਂਦਾ ਸੀ ਗੁਡਾਈ ਕਰਨ ਲਈ। ਪਰ ਜਿਹੜੀਆਂ ਬਰੀਕੀਆਂ ਨੇ ਉਹ ਜਿੰਨੀਆਂ ਕਿਸਾਨ ਬਰੀਕੀ ਨਾਲ ਸਮਝ ਸਕਦਾ, ਉਹ ਉਸ ਹਿਸਾਬ ਨਾਲ ਆਪਣਾ ਟੂਲ ਡਿਜ਼ਾਈਨ ਕਰੇ ਤਾਂ ਉਹਦਾ ਜ਼ੋਰ ਵੀ ਘੱਟ ਲੱਗੂ ਤੇ ਵਧੀਆ ਗੁਡਾਈ ਵੀ ਹੋ ਜਾਂਦੀ ਹੈ ਤੇ ਕੰਮ ਵੀ ਵਧੀਆ ਹੋ ਜਾਂਦਾ। ਜਿੱਕਣ ਇਹ ਟੂਲ ਹੈ, ਇਹ 'ਚ ਕਈ ਫੇਰ ਬਦਲ ਕਰ ਕਰ ਦੇਖੀ ਵੀ ਵਧੀਆ ਕਿਵੇਂ ਗੁੱਡੇ। ਹੁਣ ਜਿਵੇਂ ਆਹ ਇਹਦੇ ਤਿੰਨ ਫਾਲੇ ਜਿਹੇ ਨੇ, ਗੁਡਾਈ ਕਰਨ ਲਈ ਤਾਂ ਦੇਖਣ ਨੂੰ ਤਾਂ ਵਧੀਆ ਲੱਗਦਾ, ਮੈਂ ਇਹਨੂੰ ਡੂੰਘਾ ਗੁੱਡਣ ਲਈ ਅਲੱਗ ਅਲੱਗ ਤਰੀਕੇ ਵਰਤੇ ਆ ਦੇਖੋ, ਪਰ ਫੇਰ ਵੀ ਜਿਹੜੀ ਉਹ ਤਸੱਲੀ ਹੋਣੀ ਚਾਹੀਦੀ ਆ ਉਹ ਮੈਨੂੰ ਲੱਗਦਾ ਇਹ 'ਚ ਨਹੀਂ ਹੋਈ, ਕਿਉਂਕਿ ਇਹਦੇ ਵਿੱਚ ਇੱਕ ਜੋ ਡਿਜ਼ਾਈਨ ਇਹਦੇ ਵਿੱਚ ਵੀ ਉਹ ਡੂੰਘੀ ਗੁਡਾਈ ਨਹੀਂ ਕਰ ਸਕਦਾ। ਤੇ ਭਾਵੇਂ ਜਾਣੀ ਗੱਲ ਤਸੱਲੀ ਵਾਲੀ ਨਹੀਂ ਹੈਗੀ, ਜੇ ਆਪਾਂ ਕਹੋਲੀ ਨਾਲ ਗੁੱਡਦੇ ਹਾਂ ਤਾਂ ਆਪਾਂ ਨੂੰ ਟਾਈਮ ਬਹੁਤ ਲੱਗਦਾ ਤੇ ਜ਼ੋਰ ਵੀ ਲਾਉਣਾ ਪੈਂਦਾ। ਆਪਾਂ ਕਹਿੰਦੇ ਕੁਦਰਤੀ ਖੇਤੀ ਆਪਾਂ ਸੌਖਾ ਤੇ ਸਸਤਾ ਕੰਮ ਕਰ ਸਕੀਏ। ਸੋ ਇਹਦੇ ਨਾਲੋਂ ਫਿਰ ਮੈਂ ਆਹ ਇੱਕ ਆਪਣੇ ਜੋ ਖੇਤਾਂ ਵਿੱਚ ਬਾਂਸ ਪਏ ਨੇ ਆਪਣੇ, ਆਹ ਘਰੋਂ ਇੱਕ ਸਰੀਆ ਲਿਆਂਦਾ, ਇਸ ਤਰ੍ਹਾਂ ਇੱਧਰੋਂ ਮੋੜਿਆ ਤੇ ਉਰੋਂ ਇਹਨੂੰ ਕੁੱਟ ਕੇ ਤਿੱਖਾ ਕਰ ਲਿਆ, ਕੋਈ ਨਟ ਬੋਲਟ ਨਹੀਂ, ਰੱਸੀਆਂ ਨੇ ਸਾਦੀਆਂ, ਤੇ ਉਰੇ ਇਸ ਤਰ੍ਹਾਂ ਆਪਾਂ ਨੇ ਮੂੰਹ ਜਿਹਾ ਬਣਾ ਲਿਆ ਇਹਦਾ ਤੇ ਇਹਦੇ ਵਿੱਚ ਇਹਨੂੰ ਕੱਸ ਲਿਆ। ਹੁਣ ਆਪਾਂ ਜੋ ਇਹਦੇ ਨਾਲ ਫਰਕ ਆਊਗਾ ਵੀ ਇੱਕ ਗੁੱਡਣ ਦਾ ਵੱਖਰਾ ਆਨੰਦ ਆਊਗਾ। ਹੁਣ ਜਿਵੇਂ ਆਹ ਲਾਈਨ ਆ, ਉਹਦੇ ਵਿੱਚ ਆਪਾਂ ਗੁੱਡਿਆ ਤਾਂ ਉਹ ਡੂੰਘਾ ਨਹੀਂ ਜਾ ਸਕਦਾ, ਇਹਨੂੰ ਤੁਸੀਂ ਜਿੰਨਾ ਮਰਜ਼ੀ ਡੂੰਘਾ ਲੈ ਜਾਓ। ਲਓ, ਤੇ ਇਸ ਤਰ੍ਹਾਂ ਇਹਨੇ ਆਪਣਾ ਵਹਾਈ ਵਾਲਾ ਕੰਮ ਕਰਤਾ। ਹੁਣ ਇਹ ਆਪਣਾ ਖੁਦ ਦਾ ਬਣਾਇਆ ਡਿਜ਼ਾਈਨ ਆ, ਡੂੰਘਾ ਵੀ ਜਾਊ ਤੇ ਖਾਸ ਗੱਲ ਜ਼ੋਰ ਨਹੀਂ ਲੱਗਦਾ। ਤੇ ਭਾਵੇਂ ਹੁਣ ਮੈਨੂੰ ਦੇਖਣ ਦਾ ਗੇੜੇ ਮੈਨੂੰ ਦੋ ਤਿੰਨ ਵਾਰੀ ਘੁਮਾਉਣਾ ਪਿਆ, ਇੱਕ ਵਾਰੀ ਵਾਲੇ ਨਾਲ ਕੋਈ ਗੱਲ ਨਹੀਂ ਬਣੀ। ਤੇ ਆ ਦੇਖੋ, ਤੇ ਇਸ ਤਰ੍ਹਾਂ ਇਹ ਜਿਹੜੇ ਟੂਲ ਨੇ ਆਪਣੇ, ਇੱਕ ਤਾਂ ਬਿਲਕੁਲ ਫ੍ਰੀ ਵਾਂਗ ਹੋ ਗਏ। ਹੁਣ ਇਹਦਾ ਇੱਕ ਫਾਲਾ ਹੋਣ ਕਰਕੇ ਆਪਾਂ ਜਿਵੇਂ ਆ ਸਾਈਡ ਤੋਂ ਪਿਆਜ਼ਾਂ ਨੂੰ ਇੱਕ ਇੱਕ ਵਾਰੀ ਗੱਭੇ ਵੀ ਇਹਨੂੰ ਗੁੱਡ ਸਕਦੇ ਹਾਂ, ਦੇਖੋ, ਤੇ ਇਸ ਤਰ੍ਹਾਂ ਵੀ ਗੁਡਾਈ ਕਰ ਸਕਦਾ। ਮਤਲਬ ਜੇ ਆਪਾਂ ਕਹੋਲੀ ਜਾਂ ਕੋਈ ਖੁਰਪਾ ਚਲਾਉਂਦੇ ਹਾਂ ਪਿਆਜ਼ਾਂ ਦੇ ਵਿਚਾਲੇ ਤਾਂ ਉਹਨਾਂ ਨੂੰ ਵੱਢ ਸਕਦਾ, ਕਿਉਂਕਿ ਹਾਲੇ ਨਿਆਣੇ ਨੇ। ਇਸ ਤਰ੍ਹਾਂ ਆਪਾਂ ਇਹਦੇ ਬਰੀਕ ਤੱਕ ਆਪਾਂ ਵਿਚਾਲੇ ਇੱਕ ਇੱਕ ਵਾਰੀ ਫੇਰ ਦਾਂਗੇ, ਅਗਲੀ ਵਾਰ ਜੇ ਵੱਡੇ ਹੋਣਗੇ ਤੇ ਫੇਰ ਗੁਡਾਈ ਕਰ ਲਾਂਗੇ। ਹੁਣ ਜੇ ਖੁਰਪੇ ਨਾਲ ਕੰਮ ਕਰਨ ਦਾ ਲੋਟ ਨਹੀਂ ਆਉਣਾ, ਕਿਉਂਕਿ ਗਿੱਲੀ ਮਿੱਟੀ ਆ, ਹਾਲੇ ਜ਼ਿਆਦਾ ਮੀਂਹ ਪੈਣ ਨੂੰ ਥੋੜ੍ਹੇ ਜਿਹੇ ਦਿਨ ਹੋਏ ਨੇ, ਪਰ ਆਪਾਂ ਇਹਨੂੰ ਗਿੱਲੇ ਗਿੱਲੇ ਨੂੰ ਗੁੱਡ ਲੈਣਾ। ਦੇਖੋ ਲਓ, ਇਸ ਤਰ੍ਹਾਂ ਇੱਕ ਸੌਖਾ ਤੇ ਸਸਤਾ, ਉਹ ਵੀ ਡੂੰਘਾਈ ਤੱਕ ਗੁੱਡ ਸਕਦਾ। ਤੇ ਆਪਾਂ ਪਿੱਛੇ ਹਟੀ ਜਾਣਾ, ਗੁੱਡੇ ਹੋਏ ਤੇ ਆਪਣੀ ਪੈੜ ਵੀ ਨਹੀਂ ਸਪਣੀ। ਜੇ ਆਪਾਂ ਖੁਰਪੇ ਨਾਲ ਗੁੱਡਦੇ ਅੱਗੇ ਵੱਧਦੇ ਹਾਂ ਤਾਂ ਉਹ ਗਿੱਲੀ ਮਿੱਟੀ ਤੇ ਪੈੜਾਂ ਸੱਪ ਜਾਂਦੀਆਂ ਨੇ ਤੇ ਉਹ ਮਿੱਟੀ ਠੁਕਵੀਂ ਜਿਹੀ ਹੋ ਜਾਂਦੀ ਆ। ਆਪਾਂ ਜ਼ਰੂਰੀ ਨਹੀਂ ਹੈਗਾ ਦੋ, ਆਪਾਂ ਜ਼ਿਆਦਾ ਗੁੱਡਦੇ ਹਾਂ, ਇੱਕ ਗੇੜਾ ਵੀ ਦਿੰਦੇ ਤਾਂ ਵੀ ਵਧੀਆ ਗੁਡਾਈ ਕਰ ਸਕਦਾ। ਆਹ ਲਓ, ਜੇ ਆਪਾਂ ਦੋ ਗੇੜੇ ਦਿੰਦੇ ਆ ਵੀ ਦੋ ਵਾਰੀ ਵਾਹੁਣਾ, ਆਹ ਲਓ, ਤੇ ਖਾਸ ਗੱਲ ਆ, ਇਹਨੂੰ ਖੜ ਕੇ ਬਹਿ ਕੇ ਜਿਵੇਂ ਮਰਜ਼ੀ ਚਲਾ ਸਕਦੇ ਆ। ਉਰੇ ਤਾਂ ਚਲੋ ਮੈਂ ਇਹਦੇ ਵਿੱਚ ਆਹ ਦੇਖੋ, ਹੁਣ ਇਹਨੂੰ ਬੰਦਾ ਬੈਠ ਕੇ ਵੀ ਚਲਾ ਸਕਦਾ, ਕੋਈ ਔਖਾ ਨਹੀਂ ਵੀ ਜੇਕਰ ਤੁਸੀਂ ਬਹਿ ਗਏ। ਆਹ ਲਓ, ਬੈਠੇ ਬੈਠੇ ਵੀ ਦੂਰ ਤੱਕ ਗਡਾਈ ਕਰ ਸਕਦੇ ਆ। ਸਸਤਾ ਟੂਲ ਆ, ਖੇਤਾਂ 'ਚ ਪਏ ਸਮਾਨ ਤੋਂ ਇੱਕ ਆਪਣੇ ਤਿਆਰ ਹੋ ਗਿਆ ਤੇ ਕੋਈ ਨਟ ਬੋਲਟ ਦੀ ਲੋੜ ਨਹੀਂ, ਮਿੰਟ ਦਸ ਵੀ ਨਹੀਂ ਲੱਗੇ ਬਣਾਉਣ ਨੂੰ। ਹੁਣ ਆਹ ਲਓ, ਤੇ ਡੂੰਘਾ ਵੀ ਜਿੰਨਾ ਮਰਜ਼ੀ ਲੈ ਜਾਓ। ਹੁਣ ਜਿਹੜਾ ਆਪਾਂ ਪਹਿਲਾਂ ਟੂਲ ਦੇਖਿਆ ਸੀ ਉਹ ਉਨਾ ਡੂੰਘਾ ਨਹੀਂ ਵਾਹ ਸਕਦਾ। ਹੁਣ ਇੱਕ ਤਰ੍ਹਾਂ ਦੀ ਇਹਦੀ ਡੂੰਘੀ ਗੜਾਈ ਵੀ ਕਰਤੀ। ਆ ਲਓ, ਬਹਿ ਕੇ ਖੜ ਕੇ ਹੁਣੇ ਇੱਕ ਮਤਲਬ ਐਨ ਡੂੰਘਾਈ ਤੱਕ ਗੱਡਣੇ ਵਾਲਾ ਟੂਲ ਬਣ ਗਿਆ ਆਪਣਾ ਕੁਦਰਤੀ ਖੇਤੀ 'ਚ। ਜੇ ਆਪਾਂ ਕਿਸੇ ਖੁਰਪੇ ਖੋਲੀ ਨਾਲ ਗਿੱਲੀ ਮਿੱਟੀ 'ਚ ਗੁੱਡਦੇ ਆ ਤਾਂ ਉਹਨੂੰ ਇੰਨੀ ਮਿੱਟੀ ਲੱਗ ਚੁੱਕੀ ਹੁੰਦੀ ਆ, ਉਹ ਮਤਲਬ ਗਿੱਲੀ ਗੜਾਈ ਨਹੀਂ ਕਰ ਸਕਦਾ। ਇਹ ਗਿੱਲੀ ਵੀ ਗੜਾਈ ਕਰ ਲਓ, ਮੈਨੂੰ ਲੱਗਦਾ ਸੁੱਕੀ ਵੀ ਕਰ ਲਓ, ਕਿਉਂ ਉਹਦਾ ਡਿਜ਼ਾਈਨ ਇਸ ਤਰ੍ਹਾਂ ਲਓ, ਇਹਨੇ ਇਹਦੇ ਵਿਚਾਲਿਓਂ ਵੀ ਗੜਾਈ ਕਰਤੀ। ਲਓ, ਹੁਣ ਇਹ ਪਿਆਜ਼ਾਂ ਨੂੰ ਹਵਾ ਪੈਣ ਲੱਗ ਗਈ, ਜੜ੍ਹਾਂ ਪੋਲੀਆਂ ਹੋ ਗਈਆਂ, ਕੱਲ੍ਹ ਤੱਕ ਇਹਨੇ ਵਧੀਆ ਬਣ ਜਾਣਾ। ਹੁਣ ਇੱਕ ਖਾਸ ਗੱਲ ਆ ਵੀ ਇਹਦਾ ਡਿਜ਼ਾਈਨ ਇਸ ਤਰ੍ਹਾਂ, ਇਹ ਵੱਢ ਨਹੀਂ ਸਕਦਾ ਪਿਆਜ਼ ਨੂੰ, ਨਾ ਜੜ੍ਹਾਂ ਬਹੁਤੀਆਂ ਵੱਢੇ। ਸੋ ਇਸ ਤਰ੍ਹਾਂ ਆਪਾਂ ਆਪਣੀ ਖੇਤੀ ਲਈ ਆਪਣੇ ਖੇਤਾਂ ਚੋਂ ਜਗਾੜੂ ਟੂਲ ਬਣਾ ਲਾਂਗੇ ਤਾਂ ਆਪਾਂ ਬੜੇ ਟੂਲਾਂ ਜਿੰਨੇ ਕੰਮ ਲੈ ਸਕਦੇ ਹਾਂ, ਜਦੋਂ ਹੀ ਖਰਚਾ ਕੋਈ ਨਹੀਂ ਆਉਣਾ। ਲਓ, ਹੁਣ ਤੁਸੀਂ ਦੇਖੋ ਵੀ ਇਹ ਕਿੰਨੀ ਵਧੀਆ ਗੜਾਈ ਹੋ ਗਈ। ਨਦੀਨ ਦਾ ਤਕਰੀਬਨ ਆਪਾਂ ਨੇ ਜਿਹੜੇ ਉੱਗਦੇ ਨੇ ਉਹ ਤਕਰੀਬਨ ਸੱਤਰ ਅੱਸੀ ਪਰਸੈਂਟ ਖਤਮ ਕਰਤੇ। ਹੁਣ ਆਹ ਜਗ੍ਹਾ ਆਪਣੀ ਸਾਫ਼ ਕੀਤੀ ਵੀ, ਆਹ ਦੇਖੋ ਉਹਨਾਂ ਜੜ੍ਹਾਂ ਦੇ ਨਾਲ ਵੀ ਆਪਾਂ ਗੜਾਈ ਕਰ ਸਕਦੇ ਹਾਂ। ਜਿਹੜਾ ਆਪਾਂ ਪਹਿਲਾਂ ਟੂਲ ਦੇਖਿਆ ਸੀ ਉਹ ਦੇਖਣ ਤਾਂ ਇੱਕ ਡਿਜ਼ਾਈਨ ਇੱਕ ਸੋਹਣਾ ਲੱਗਦਾ। ਆਹ ਦੇਖੋ, ਹੁਣ ਜੇ ਮੈਂ ਖੁਰਪੇ ਨਾਲ ਗੁੱਡਾਂ ਜਾਂ ਖੋਲੀ ਨਾਲ ਗੁੱਡਾਂ ਤਾਂ ਦਿੱਕਤ ਆਉਣੀ ਸੀਗੀ। ਸੋ ਇਸ ਤਰ੍ਹਾਂ ਆਪਾਂ ਇਹ ਛੋਟੇ ਛੋਟੇ ਟੂਲ ਬਣਾ ਕੇ ਆਪਣੀ ਖੇਤੀ ਨੂੰ ਸੌਖਾ ਬਣਾ ਸਕਦੇ ਹਾਂ, ਸਸਤਾ ਕਰ ਸਕਦੇ ਹਾਂ। ਆਹ ਲਓ, ਤਕਰੀਬਨ ਇਸ ਏਰੀਏ ਦੇ ਆਪਾਂ ਨੇ ਪਿਆਜ਼ ਗੁੱਡ ਲਏ ਤੇ ਲਸਣ ਲੂਸਣ ਮੇਰਾ ਖਿਆਲ ਆ ਵੀ ਇਹਦੇ ਨਾਲ ਆਪਾਂ ਬਰੀਕ ਚੀਜ਼ਾਂ ਵੀ ਗੁੱਡ ਸਕਦੇ ਹਾਂ। ਹੁਣ ਮੈਂ ਨੇੜਿਓਂ ਦਿਖਾਉਣਾ ਤੁਹਾਨੂੰ, ਆਹ ਇਹਦਾ ਡਿਜ਼ਾਈਨ ਹੈ। ਥੋੜ੍ਹਾ ਜਿਹਾ ਇੱਧਰ ਆਪਾਂ ਨੇ ਇਹਨੂੰ ਮਤਲਬ ਜਿਹੜਾ ਬਾਂਸ ਉਹਨੂੰ ਵੀ ਸ਼ੇਪ 'ਚ ਕੱਟਤਾ, ਉਰੇ ਰੱਸੀ ਬੰਨ੍ਹਤੀ। ਇਹ ਰੱਸੀ ਵੀ ਫਰੀ ਵਾਲੀ ਹੈ, ਜਿਹੜੀਆਂ ਆਪਣੇ ਪਰਾਲੀ ਦੀਆਂ ਗੱਠਾਂ ਬਣਦੀਆਂ ਨੇ ਉਹ ਗਿਰੀਆਂ ਪਈਆਂ ਤੀਆਂ, ਮੈਂ ਚੱਕ ਲੈਣਾ ਤੇ ਇੱਥੋਂ ਮਚੋ ਲੈਣਾ ਵੀ ਜਦ ਖਿੱਚਤਾਣ ਹੋਵੇ ਤਾਂ ਹਿੱਲੇ ਨਾ। ਬਸ ਆਹ ਬਾਂਸ ਹੈ ਤੇ ਮੈਂ ਇੱਧਰ ਵੀ ਇਹਨੂੰ ਜ਼ਿਆਦਾ ਰੱਖ ਲਿਆ। ਆਹ ਇਸ ਤਰ੍ਹਾਂ ਆਪਾਂ ਕਿਸੇ ਵੀ ਥਾਂ ਇਹਦੇ ਨਾਲ ਗੜਾਈ ਕਰ ਸਕਦੇ ਹਾਂ, ਬਰੀਕ ਮੋਟਾ। ਦੇਖੋ ਜਿਵੇਂ ਆਹ ਹੁਣ ਸਖਤ ਮਿੱਟੀ ਹੈ ਸਾਈਡਾਂ ਵਾਲੀ, ਲਓ ਇਸ ਤਰ੍ਹਾਂ ਆਪਾਂ ਹਰੇਕ ਫਸਲ ਨੂੰ ਗੁੱਡ ਲਾਂਗੇ। ਇਹ ਆਪਣਾ ਬਫਰ ਜ਼ੋਨ ਦਾ ਏਰੀਆ, ਘੁੰਮਦੇ ਆ ਪੈਰਾਂ ਦੀਆਂ ਪੈੜਾਂ ਨੇ, ਤਾਂ ਕਰਕੇ ਮਿੱਟੀ ਸਖਤ ਹੈ। ਲਓ, ਇਹ ਜਿੱਕਣਾ ਆਪਾਂ ਨੇ ਖੜਨਾ, ਜਿਹੜੇ ਸਾਈਜ਼ ਤੇ ਚਲਾਉਣਾ ਉਹ ਸਾਈਜ਼ ਨਾਲ ਇਹਦਾ ਭੁੰਗ ਜਿਹਾ ਪਾ ਲਿਆ ਜਾਵੇ ਤੇ ਲਸਣ ਪਿਆਜ਼ ਵਿੱਚ ਆਪਾਂ ਇਹਦੇ ਨਾਲ ਗੜਾਈ ਕਰ ਲਾਂਗੇ। ਜੇ ਪੱਕਾ ਕੰਮ ਕਰਨਾ ਤਾਂ ਨਟ ਬੋਲਟ ਕਰ ਲਓ, ਫਿਰ ਇਹ ਵਿੰਗਾ ਟੇਢਾ ਵੀ ਨਹੀਂ ਹੋਊਗਾ। ਆਹ ਲਓ, ਇੱਕ ਸਸਤਾ ਜਿਹਾ ਟੂਲ ਹੈ ਤੇ ਜਿਉਂ ਜਿਉਂ ਇਹਨੇ ਚੱਲੀ ਜਾਣਾ ਤਿੱਖਾ ਹੋਈ ਜਾਣਾ। ਹੁਣ ਤੇ ਖਰਚਾ ਤਾਂ ਕੋਈ ਨਹੀਂ ਆਇਆ, ਪਰ ਗੜਾਈ ਤੁਸੀਂ ਦੇਖੋ ਵੀ ਕਿੰਨੀ ਵਧੀਆ ਕਰ ਲਈ ਪਿਆਜ਼ਾਂ ਦੀ। ਜਿਹੜੀ ਆਹ ਸੁੱਕੀ ਹੋਈ ਕੀਤੀ ਹੋਈ ਆ ਪਹਿਲਾਂ ਦੀ, ਕੱਲ੍ਹ ਮੈਂ ਗੁੱਡਿਆ ਸੀ, ਉਹਦੇ ਵਿੱਚ ਕੋਈ ਤਸੱਲੀ ਜਿਹੀ ਨਜ਼ਰ ਨਹੀਂ ਆਉਂਦੀ, ਪਰ ਜਦੋਂ ਇਹਦੇ ਨਾਲ ਗੁੱਡਿਆ ਬਣਾਇਆ ਜਿਹੜਾ ਟੂਲ, ਤਾਂ ਜਗ੍ਹਾ ਦੇਖ ਲਓ ਕਿੰਨੀ ਵਧੀਆ ਗੁੱਡਦਾ। ਸੋ ਇਸ ਤਰ੍ਹਾਂ ਆਪਾਂ ਆਪਣੇ ਟੂਲਾਂ ਨੂੰ ਵੱਧ ਤੋਂ ਵੱਧ ਬਣਾਈਏ ਤੇ ਜਗਾੜੂ ਟੂਲ ਵੀ ਆਪਣੇ ਦੂਏ ਟੂਲਾਂ ਜਿੰਨਾ ਕੰਮ ਕਰ ਸਕਦੇ ਨੇ। ਤੇ ਖਾਸ ਗੱਲ ਆ ਵੀ ਇੱਕ ਜਗ੍ਹਾ ਖੜ੍ਹ ਕੇ ਆਪਾਂ ਤਕਰੀਬਨ ਛੇ ਸੱਤ ਫੁੱਟ ਦੂਰ ਤੱਕ ਗੜਾਈ ਕਰ ਸਕਦੇ ਹਾਂ। ਜੇ ਕੋਹਲੀ ਚਲਾਉਣਾ ਤਾਂ ਪੈਰਾਂ ਤੇ ਚੱਲੂ। ਆਹ ਹੁਣ ਟੂਲ ਆਪਣਾ ਮਤਲਬ ਛੇ ਸੱਤ ਫੁੱਟ ਦੀ ਦੂਰੀ ਤੱਕ ਕਰਦਾ, ਤਾਂ ਆਪਾਂ ਮੱਧਮ ਧਈਏ ਤੇ ਪਾ ਸਕਦੇ ਹਾਂ। ਸੋ ਇਸ ਤਰ੍ਹਾਂ ਆਪਾਂ ਆਪਣੇ ਟੂਲ ਬਣਾਈਏ ਤੇ ਆਪਣੀ ਖੇਤੀ ਨੂੰ ਸਸਤਾ ਬਣਾਈਏ, ਕੁਦਰਤੀ ਖੇਤੀ ਨੂੰ, ਤਾਂ ਕਿ ਜਿੰਨੀ ਆਪਣੀ ਖੇਤੀ ਸਸਤੀ ਹੋਊਗੀ ਓਨੀ ਉਹ ਸੌਖੀ ਹੋ ਜਾਊਗੀ। ਬਾਕੀ ਤਾਂ ਇਹ ਆ ਵੀ ਇਹ ਲਸਣ ਪਿਆਜ਼ ਨੂੰ ਨੁਕਸਾਨ ਨਹੀਂ ਕਰ ਸਕਦਾ। ਹੁਣ ਗੱਬੇ ਗੱਬੇ ਪੈਣ ਆਰਾਮ ਨਾਲ ਗੁੱਡ ਸਕਦਾ, ਥੋੜ੍ਹੀ ਜਿਹੀ ਮਿਹਨਤ ਦੀ ਲੋੜ ਹੈ। ਨਟ ਬੋਲਟ ਹੋ ਜੂ, ਹੋਰ ਮਜ਼ਬੂਤ ਹੋ ਜੂਗਾ। ਇਸ ਤਰ੍ਹਾਂ ਆਪਾਂ ਸਸਤੇ 'ਚ ਜੁਗਾੜ ਆਪਣੀ ਕੁਦਰਤੀ ਖੇਤੀ 'ਚ। ਆਹ ਲਓ, ਗੜਾਈ ਕਰ ਲਈ ਤੇ ਓਨੇ ਦਾ ਟੂਲ ਨਹੀਂ ਜਿੰਨਿਆਂ ਨੇ ਆਪਾਂ ਨੂੰ ਕੰਮ ਦੇ ਜਾਣਾ। ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ ਵਿੱਚ ਉਹਦਾ ਆਪਣੀ ਫਸਲ ਦਾ ਉਤਪਾਦਨ ਵੀ ਵਧਾ ਸਕਦੇ ਹਾਂ ਤੇ ਖਰਚਾ ਵੀ ਘਟਾ ਲਿਆ, ਕਿਉਂਕਿ ਆਪਾਂ ਖੁਦ ਗੁੱਡ ਲਿਆ। ਤੇ ਜਿੰਨਾ ਮਿੱਟੀ ਦੇ ਨਾਲ ਜੁੜਾਂਗੇ ਉਨਾ ਹੀ ਵਧੀਆ ਰਹਿੰਦੀ ਆ ਸਿਹਤ, ਮਿੱਟੀ ਦੀ ਸਿਹਤ। ਤੇ ਆਪਾਂ ਤਾਜ਼ੀ ਹਵਾ 'ਚ ਰਹਿ ਕੇ ਆਪਣੇ ਆਪ ਨੂੰ ਤੰਦਰੁਸਤ ਵੀ ਬਣਾ ਲਾਂਗੇ। ਆਹ ਲਓ, ਹੁਣ ਜਿਹੜੀ ਕਹੋਲੀ ਜਾਂ ਖੁਰਪਾ ਜਾਂ ਉਸ ਤਰ੍ਹਾਂ ਦਾ ਟੂਲ ਆ ਤਾਂ ਮਿਹਨਤ ਬਹੁਤ ਆਉਂਦੀ ਹੈ। ਜਦ ਆਪਾਂ ਬੈਠ ਕੇ ਗੁੱਡਦੇ ਹਾਂ, ਛੋਟਾ ਤਾਂ ਗੁੱਡਿਆ ਜਾਂਦਾ, ਪਰ ਵੱਡੀ ਫਸਲ ਨੂੰ ਫਿਰ ਭੁੰਖਾਂ ਵੀ ਟੁੱਟਦੀਆਂ ਨੇ, ਉਹ ਵੀ ਇੱਕ ਤਰ੍ਹਾਂ ਦਾ ਨੁਕਸਾਨ ਹੁੰਦਾ। ਆਹ ਲਓ, ਇਸ ਤਰ੍ਹਾਂ ਆਪਣੇ ਟੂਲਾਂ ਨਾਲ ਜੋ ਜੋ ਫਸਲ ਵੱਡੀ ਹੋਣੀ ਹੈ, ਵੱਡੀ ਗੜਾਈ 'ਚ ਤਾਂ ਹੋਰ ਰਿਜ਼ਲਟ ਆ ਜਾਣਾ, ਛੋਟੀ ਹੋਰ ਆ। ਸੋ ਇਸ ਤਰ੍ਹਾਂ ਛੋਟੇ ਛੋਟੇ ਟੂਲ ਨੇ ਤੇ ਕੁਦਰਤੀ ਖੇਤੀ 'ਚ ਵਧੀਆ ਕੰਮ ਕਰ ਸਕਦੇ ਨੇ। ਸੋ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।